Star TV news.
CITU ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬੀਡੀਪੀਓ ਮੁਰਦਾਬਾਦ।
ਤੁਸੀਂ ਦੇਖਿਆ ਔਰ ਜੋ ਅੱਜ ਇੱਕ ਰੋਸ ਧਰਨਾ ਦਿੱਤਾ ਗਿਆ ਬਹੁਤ ਤਗੜੇ ਵੱਡੇ ਲੈਵਲ ਤੇ, ਤੇ ਸਾਰਾ ਹੀ ਪੰਜਾਬ ਦਿੱਤਾ ਗਿਆ।
CITU ਜਿੰਦਾਬਾਦ।
ਪਹਿਲਾਂ ਇਹਨਾਂ ਸੰਘਰਸ਼ ਵਿੱਢਿਆ ਸੀ। ਉਹ ਜਿਹੜਾ ਟੀਚਰ ਨੇ ਸਾਡੇ ਆਂਗਣਵਾੜੀ ਔਰ ਬੱਚਿਆਂ ਦਾ ਜਿਹੜਾ ਬਿਲਡਿੰਗ ਦੀ ਜਿਹੜਾ ਨੀਂਹ ਰੱਖੀ ਆ, ਬੱਚੇ ਦੀ ਨੀਂਹ ਇੱਥੋਂ ਰੱਖੀ ਜਾਂਦੀ ਹੈ। ਪਰ ਉਹਨਾਂ ਵਾਸਤੇ ਵੀ ਜਿਹੜੇ ਸਰਕਾਰਾਂ ਵੱਲੋਂ ਘਟੀਆ ਵਰਕ ਕੰਮ ਕੀਤਾ ਜਾ ਰਿਹਾ, ਜਿਹੜਾ ਉਹਨਾਂ ਦੇ ਫੀਡ ਆ ਬੱਚਿਆਂ ਨੂੰ ਦੇਣੀ ਹੁੰਦੀ ਆ, ਉਹ ਵੀ ਘਟੀਆ। ਇਹਨਾਂ ਦਾ ਜੋ ਇਹਨਾਂ ਵੱਲੋਂ ਲਾਏ ਜਾਏ ਐਲੀਗੇਸ਼ਨ ਲਾਏ ਜਾ ਰਹੇ ਆ ਸਰਕਾਰ ਨੂੰ, ਉਹ ਇੱਕ ਬੱਚੇ ਜਿਹੜਾ ਉਹ ਬਿਮਾਰ ਹੋ ਜਾਣਗੇ, ਕੌਣ ਜ਼ਿੰਮੇਵਾਰ?
ਹੱਕ ਲੜ ਕੇ ਲੈਣੇ ਪੈਣਗੇ, ਲੈ ਲੈ।
ਦੁਖੀ ਸਾਰੇ ਬਿਨ ਮੋਬਾਈਲ ਤੋਂ, ਬਿਨ ਕਿਸੇ ਡਾਟੇ ਤੋਂ, ਲੋਕਾਂ ਦੇ ਉੱਤੇ ਬਿਨ ਤਨਖਾਹ ਤੋਂ, ਪਿਛਲੇ 5 ਮਹੀਨੇ ਤੋਂ ਸੈਂਟਰ ਸਰਕਾਰ ਦੀ ਤਨਖਾਹ ਵੀ ਨਹੀਂ ਮਿਲ ਰਹੀ। ਬਾਰ-ਬਾਰ ਧਰਨਾ ਦੇਣ ਦੇ ਬਾਵਜੂਦ ਸਰਕਾਰ ਟਸ ਤੋਂ ਮਸ ਨਹੀਂ ਹੋਣ ਡਈ। ਇਹਨਾਂ ਦਾ ਇਰਾਦਾ ਕਰੇ ਇਹਨਾਂ ਨੂੰ ਸ਼ੌਂਕ ਆ, ਨਹੀਂ ਕੋਈ ਤੀਆਂ ਖੇਡਣ ਨਹੀਂ ਆਏ।
ਸਭ ਤੋਂ ਵੱਡਾ ਮਸਲਾ ਵਾ ਇਹ ਆਂਗਣਵਾੜੀ ਵਰਕਰਾਂ ਨੂੰ, ਜਿਨ੍ਹਾਂ ਨੇ ਪੰਜਾਬ ਸਰਕਾਰ ਨਾਲ ਵੀ ਗੱਲਬਾਤ ਕੀਤੀ ਆ ਵੀ ਸਾਨੂੰ ਮੋਬਾਈਲ ਦੇ ਦਿਓ, ਡਾਟਾ ਦੇ ਦਿਓ, ਅਸੀਂ ਕੰਮ ਕਰਾਂਗੇ, ਕੰਮ ਕਰਨ ਤੋਂ ਭੱਜਦੇ ਨਹੀਂ। ਪਰ ਇਹ ਜਿਹੜੇ ਅਫਸਰ ਨੇ ਇਹ ਉਹਨਾਂ ਨੂੰ ਮੋਬਾਈਲ ਨਹੀਂ ਦੇ ਰਹੇ, ਇੱਕ ਕੰਮ। ਦੂਜਾ ਇਹ ਆ ਵੀ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਆ, ਇਹ ਕੇਂਦਰ ਸਰਕਾਰ ਨੇ ਸਾਡਾ ਬਣਦਾ ਮਾਣ ਭੱਤਾ ਪਾਇਆ ਨਹੀਂ, 6 ਮਹੀਨੇ ਹੋ ਗਏ। ਪੰਜਾਬ ਸਰਕਾਰ ਨਾਲ ਮਿਲੀ ਜਾਂਦਾ, ਉਹਦਾ ਮਿਲ ਨਹੀਂ ਰਿਹਾ। ਮਹਿੰਗਾਈ ਛਾਲਾਂ ਮਾਰਦੀ ਵੱਧ ਰਹੀ ਆ। ਇਸ ਕਰਕੇ ਸਾਰੇ ਦੇਸ਼ 'ਚ ਇਸ ਗੱਲ ਦਾ ਰੌਲਾ ਪਾਇਆ ਵੀ ਕੇਂਦਰ ਆਪਣਾ ਬਣਦਾ ਮਾਣ ਭੱਤੇ ਦਾ ਹਿੱਸਾ ਪਾਵੇ।
ਤੁਹਾਡਾ ਸ਼ੁਭ ਨਾਂ ਕੀ ਹੈ ਤੇ ਆਪਣਾ ਅਹੁਦਾ ਕੀ ਹੈ ਜੀ ਆਪਣੇ ਪਾਰਟੀ?
ਮੈਂ ਕਾਮਰੇਡ ਸੁੱਚਾ ਸਿੰਘ ਜੀ ਨਾਲ ਵਿੱਤ ਸਕੱਤਰ CITU Punjab, general ਸਕੱਤਰ ਅੰਮ੍ਰਿਤਸਰ।
ਜਿਹੜਾ ਅੱਜ ਰੋਸ ਧਰਨਾ ਦਿੱਤਾ ਗਿਆ, ਇਹਦਾ ਇਲਾਕੇ ਦਾ ਨਾਮ ਕੀ ਹੈ ਤੇ ਇਸ ਇਲਾਕੇ ਦਾ ਨਾਮ?
ਇਸ ਇਲਾਕੇ ਦਾ ਨਾਮ ਆ, ਇਹ ਪ੍ਰੋਗਰਾਮ ਅਫਸਰ ਦਾ ਦਫ਼ਤਰ ਆ, ਜਿਹਦੇ ਖਿਲਾਫ ਜ਼ਿਲ੍ਹਾ ਪ੍ਰੋਗਰਾਮ ਅਫਸਰ ਜਿਹਦੇ ਖਿਲਾਫ ਰੋਸ ਪ੍ਰਗਟ ਕੀਤਾ ਵਾ ਕਿ ਤੁਸੀਂ ਜਿਹੜੇ ਪੱਤਰ ਜਾਰੀ ਕੀਤੇ ਸਾਡੇ ਆਂਗਣਵਾੜੀ ਵਰਕਰਾਂ ਦੇ ਖਿਲਾਫ, ਉਹ ਹਿਟਲਰਸ਼ਾਹੀ ਫਰਮਾਨ ਆ, ਉਹ ਸਾਡੇ ਤੇ ਲਾਗੂ ਨਹੀਂ ਹੁੰਦੇ, ਅਸੀਂ ਉਹਨਾਂ ਦੀ ਪਰਵਾਹ ਨਹੀਂ ਕਰਾਂਗੇ, ਬਲਕਿ ਆਪਣੇ ਕੰਮ ਢੰਗ ਨੂੰ ਜਿਸ ਤਰ੍ਹਾਂ ਸਾਨੂੰ ਸਰਕਾਰ ਦੀਆਂ ਹਦਾਇਤਾਂ ਵਾ, ਜੋ ਸਾਡੇ ਨਿਯਮਾਂ ਦੇ ਵਿੱਚ ਆਉਂਦਾ ਵਾ ਸਰਵਿਸ ਦੇ ਦੌਰਾਨ, ਉਹਨਾਂ ਨਿਯਮਾਂ ਤੋਂ ਬਾਹਰ ਅਸੀਂ ਬਿਲਕੁਲ ਨਹੀਂ ਜਾਵਾਂਗੇ।
ਅੱਜ ਤੁਸੀਂ ਸਮਰਥਨ ਚ ਆਏ ਜੀ, ਅਗਰ ਇਹਨਾਂ ਦਾ ਜੋ ਹੱਕੀ ਮੰਗਾਂ ਨਹੀਂ ਕਰਦੀ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਲਾਗੂ ਨਹੀਂ, ਕੀ ਸੰਘਰਸ਼ ਕਰੋਗੇ ਇਹਦੇ ਬਾਰੇ?
ਹਾਂ, ਪਹਿਲੀ ਗੱਲ ਤੇ ਸਮਰਥਨ ਨਹੀਂ, ਇਹ ਵਰਕਰ ਜਿਹੜੇ ਸਾਡੇ ਸੀਟੂ ਨਾਲ ਸੰਬੰਧਿਤ ਨੇ, ਸਾਡੀ ਆਪਣੀ ਜਥੇਬੰਦੀ ਆ। ਇਸ ਕਰਕੇ ਆਪਣੀ ਜਥੇਬੰਦੀ ਹੋਣ ਦੇ ਨਾਤੇ ਇਹ ਸੰਘਰਸ਼ ਅਖੀਰਲੇ ਦਮ ਤੱਕ ਲੜਦੇ ਰਵਾਂਗੇ, ਭਾਵੇਂ ਕਿਸੇ ਅਫਸਰਸ਼ਾਹੀ ਦਾ ਘਿਰਾਓ ਹੋਵੇ, ਭਾਵੇਂ ਸੜਕਾਂ ਜਾਮ ਕਰਨੀਆਂ ਪੈਣ, ਭਾਵੇਂ ਸਕੂਲਾਂ ਦੇ ਕੰਮ ਦਾ ਬਾਈਕਾਟ ਕਰਨਾ ਪਵੇ, ਜੋ ਵੀ ਕਰਨਾ ਪਊਗਾ ਆਪਣੇ ਹੱਕਾਂ ਦੀ ਖਾਤਰ ਉਹ ਡਟ ਕੇ ਕਰਾਂਗੇ ਔਰ ਆਪਣੀਆਂ ਮੰਗਾਂ ਮਨਾਏ ਤੋਂ ਬਿਨਾਂ ਪਿੱਛੇ ਨਹੀਂ ਹਟਾਂਗੇ।
ਹਾਂ ਮੈਡਮ ਜੀ, ਹਾਂਜੀ ਮੈਡਮ, ਸ਼ੁਭ ਨਾਮ ਕੀ ਆਪਣਾ?
ਮੇਰਾ ਨਾਮ ਗੁਰਮਿੰਦਰ ਕੌਰ, ਜ਼ਿਲ੍ਹਾ ਪ੍ਰੈਜ਼ੀਡੈਂਟ ਤੇ CITU।
ਹਾਂਜੀ ਜੀ।
ਸਾਡੇ ਵਿੱਚ ਇਹ ਤਿੱਖਾ ਰੋਸ ਆ ਕਿ ਜਿਹੜੀ ਸੈਂਟਰ ਸਰਕਾਰ ਆ, ਪਿਛਲੇ 15 ਸਾਲਾਂ ਦੇ ਵਿੱਚ ਤੋਂ ਬਾਅਦ, 15 ਸਾਲ ਹੋ ਗਏ ਸਾਡੇ ਮਾਣ ਭੱਤੇ ਵਧਾਏ ਨੂੰ, 15 ਸਾਲ, ਪਿਛਲੇ 15 ਸਾਲ ਤੋਂ ਸਾਡਾ ਇੱਕ ਵੀ ਰੁਪਈਆ ਜਿਹੜਾ ਉਹ ਨਹੀਂ ਵਧਾਇਆ ਤੇ ਕੰਮ ਦਾ ਜਿਹੜਾ ਭਾਰ ਆ ਉਹ ਬਹੁਤ ਜ਼ਿਆਦਾ ਸਾਡੇ ਤੇ ਪਾਇਆ ਜਾਣ ਡਿਆ ਆ। ਸੈਂਟਰ ਨੇ ਸਾਨੂੰ ਪਿਛਲੇ 6 ਮਹੀਨਿਆਂ ਤੋਂ ਜਿਹੜਾ 4500 ਤਨਖਾਹ ਸੀ ਉਹ ਵੀ ਨਹੀਂ ਦਿੱਤੀ। ਸਾਡੇ ਮਾਣ ਭੱਤੇ 'ਚ ਕੋਈ ਵਾਧਾ ਵੀ ਨਹੀਂ ਕੀਤਾ ਪਿਛਲੇ 15 ਸਾਲ ਤੋਂ, ਲੇਕਿਨ ਜਿਹੜਾ 4500 ਦੇ ਰਹੇ ਸੀ ਪਰ ਮੰਥ, ਪਿਛਲੇ 6 ਮਹੀਨੇ ਤੋਂ ਉਹ ਵੀ ਨਹੀਂ ਦੇ ਰਹੇ ਤੇ ਕੰਮ ਦਾ ਜਿਹੜਾ ਬੋਝ ਆ ਬਹੁਤ ਜ਼ਿਆਦਾ ਪਾਇਆ ਜਾ ਰਿਹਾ। ਜਿਹੜਾ ਸਾਨੂੰ ਪਹਿਲੋਂ ਅਸੀਂ ਜਿਹੜੀ ਫੀਡ ਬੱਚਿਆਂ ਨੂੰ ਦਿੰਦੀ ਸੀ PMNM ਨੂੰ ਜਾਂ 3 ਤੋਂ 6 ਸਾਲ ਦੇ ਬੱਚਿਆਂ ਨੂੰ, ਉਹ ਅਸੀਂ ਉਹਨਾਂ ਨੂੰ ਬਾਈ ਹੈਂਡ ਵੰਡ ਕੇ ਤੇ ਜਿੱਦਾਂ ਸੁੱਕੀ ਫੀਡ ਆਉਣ ਡਈ ਹੁਣ ਆਪਾਂ ਬਣਾ ਕੇ ਨਹੀਂ ਦਿੰਦੇ, ਇਹ ਪਿੱਛੋਂ ਪੈਕਟਾਂ ਵਾਲੀ ਦੇਣ ਡਈ, ਬਹੁਤ ਗੰਦੀ ਫੀਡ ਆ ਰਹੀ ਆ। ਫੀਡ ਦਾ ਵੀ ਬਹੁਤ ਵਿਰੋਧ ਹੋਇਆ, ਲੇਕਿਨ ਇਹਨਾਂ ਨੇ ਇਹ ਟਸ ਤੋਂ ਮਸ ਨਹੀਂ ਸਰਕਾਰਾਂ ਹੋਈਆਂ। ਤੇ ਇਹ ਜਿਹੜੀ ਅਸੀਂ ਫੀਡ ਵੰਡਣੀ ਹੁੰਦੀ ਆ 15-15 ਦਿਨ ਬਾਅਦ ਅਸੀਂ ਆਪਣੇ ਲਾਭਪਾਤਰੀਆਂ ਨੂੰ ਦੇ ਕੇ ਉਹਨਾਂ ਦੇ ਸਾਈਨ ਅੰਗੂਠੇ ਰਜਿਸਟਰਾਂ ਤੇ ਕਰਾਉਂਦੇ ਆ। ਹੁਣ ਇਹਨਾਂ ਨੇ ਸਰਕਾਰ ਨੇ ਇੱਕ ਨਵੀਂ ਸਕੀਮ ਬਣਾਈ ਆ ਵੀ ਜਿਹੜੀਆਂ ਆਂਗਣਵਾੜੀ ਵਰਕਰਾਂ ਆ ਉਹ ਜਿਹੜਾ 300 ਗ੍ਰਾਮ 15 ਦਿਨ ਦਾ ਦਲੀਆ ਤੇ 300 ਗ੍ਰਾਮ 15 ਦਿਨ ਦੀ ਖਿਚੜੀ ਬਣਦੀ ਸਿਰਫ ਲਾਭਪਾਤਰੀ ਦੀ, ਉਹਨੂੰ ਮੋਬਾਈਲ ਤੇ ਉਹਦਾ ਨਾਂ ਭਰ ਕੇ ਤੇ ਉਹਦੀ ਮੋਬਾਈਲ ਦੀ ਅਗਲੇ ਕੋਲ ਮੋਬਾਈਲ ਹੋਣਾ ਕੰਪਲਸਰੀ ਲਾਭਪਾਤਰੀ ਕੋਲ, ਉਹਦੀ OTP ਲੈ ਕੇ ਤੇ ਫਿਰ ਉਹਨੂੰ ਫੀਡ ਦਿੱਤੀ ਜਾਵੇ। ਤੇ ਸਾਡਾ ਇਹ ਰੋਸ ਆ, ਸਾਡੀ ਕੰਮ ਕਰਨ ਤੋਂ ਕੋਈ ਮਨਾਹੀ ਨਹੀਂ ਆ, ਅਸੀਂ 100% ਕੰਮ ਕਰਨ ਨੂੰ ਤਿਆਰ ਆ, ਲੇਕਿਨ ਸਾਡੇ ਲੋਕਾਂ ਨੂੰ ਜਦੋਂ ਮੋਬਾਈਲ ਹੀ ਨਹੀਂ ਦਿੱਤੇ ਤੇ ਵਰਜਨ ਅਪਡੇਟ ਉਹਦੇ ਵਿੱਚ ਇੰਨੀਆਂ ਇੰਨੀਆਂ ਵੱਡੀਆਂ ਵੀ 5G phone ਤੋਂ ਥੱਲੇ ਉਹ ਸਾਡਾ ਇਹ ਮਾੜੇ ਫੋਨ ਜਿਹੜੇ ਨਹੀਂ ਚੱਲਦੇ। ਸਾਡੀਆਂ ਭੈਣਾਂ ਬਹੁਤ ਕੁਝ ਗਰੀਬ ਆ, ਕੁਝ ਵਿਧਵਾ ਆ, ਕੁਝ ਮਤਲਬ ਭੈਣਾਂ ਹੈਂਡੀਕੈਪ ਆ, ਭੈਣਾਂ ਦੀ ਜਿਹੜੀ ਮਾਲੀ ਹਾਲਤ ਆ ਉਹ ਸਹੀ ਨਹੀਂ ਆ। ਭੈਣਾਂ ਦੇ ਚੁੱਲ੍ਹੇ ਜਿਹੜੇ ਉਹ ਸੈਂਟਰ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਵਜ੍ਹਾ ਨਾਲ ਠੰਡੇ ਪਏ ਆ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਸ ਆ। ਅੱਜ ਅਸੀਂ ਪੂਰੇ ਹਿੰਦੁਸਤਾਨ ਲੈਵਲ ਤੇ ਬਲੈਕ ਡੇ, ਕਾਲੇ ਸੂਟ, ਕਾਲੀਆਂ ਚੁੰਨੀਆਂ, ਕਾਲੇ ਦੁਪੱਟੇ ਲੈ ਕੇ ਰੋਸ ਆਪਣਾ ਬਲੈਕ ਡੇ ਮਨਾਇਆ ਆ ਵੀ ਜਦੋਂ ਸਾਨੂੰ ਤਨਖਾਹ ਨਹੀਂ ਮਿਲ ਰਹੀ, ਕੋਈ ਮਾਣ ਭੱਤਾ ਨਹੀਂ ਮਿਲ ਰਿਹਾ, ਜਿਹੜਾ ਪੰਜਾਬ ਸਰਕਾਰ ਦਾ ਨਗੂਣਾ ਜਿਹਾ ਮਿਲ ਰਿਹਾ ਆ ਉਹ ਵੀ ਨਹੀਂ ਦੇ ਰਹੇ, ਤੇ ਇਸ ਕਰਕੇ ਸਾਡੇ ਵਿੱਚ ਬਹੁਤ ਭਾਰੀ ਰੋਸ ਆ।
ਇੱਕ ਗੱਲ ਮੈਡਮ ਜੀ, ਜਿਹੜਾ ਫੀਡ ਦੇ ਰਹੇ ਬੱਚਿਆਂ ਦਾ ਸੈਂਪਲ ਹੈਗਾ ਜਿਹੜੀ ਮਾੜੀ ਆ ਰਹੀ ਸੈਂਟਰ ਤੋਂ, ਜਿਹੜੇ ਬੱਚੇ ਦਾ ਨੁਕਸਾਨ ਹੋ ਸਕਦਾ?
ਉਹ ਤਾਂ ਹਾਂਜੀ ਕੱਲ੍ਹ ਹੀ ਅਜੇ ਸਾਨੂੰ ਤਾਜ਼ੀ ਚੁਕਾਈ ਗਈ ਆ, ਉਹ ਤੁਹਾਨੂੰ ਜਿੱਥੇ ਆਖੋ ਅਸੀਂ ਸੈਂਪਲ ਚੈੱਕ ਕਰਾ ਦਾਂਗੇ, ਪਰ ਉਹਦੇ ਵਿੱਚ ਤੇ ਕੋਈ ਵੀ ਬੰਦਾ ਮੁੜ ਕੇ ਐਕਸ਼ਨ ਨਹੀਂ ਲੈਂਦਾ। ਫੀਡ ਚੈੱਕ ਕਰ ਸਕਦੇ ਜੇ, ਫੀਡ ਖਾਣ ਯੋਗ ਨਹੀਂ ਆ, ਉਹੋ ਜਿਹੀ ਫੀਡ ਲੋਕ ਕੁੱਤਿਆਂ ਨੂੰ ਵੀ ਨਹੀਂ ਪਾਉਂਦੇ ਤੇ ਨਾ ਉਹ ਖਾਂਦੇ ਆ। ਬੜੀ ਲੰਮੀ ਸਰਕਾਰ ਤੋਂ ਨਾਲ ਲੜਾਈ ਚੱਲਣ ਡਈ ਆ। ਐਸੇ ਤਰ੍ਹਾਂ ਲੜ ਕੇ ਜਦੋਂ ਲੋਕਾਂ ਕੋਲ ਤਨਖਾਹਾਂ ਨਹੀਂ, ਜੇਬਾਂ 'ਚ ਪੈਸੇ ਨਹੀਂ ਆ, ਲੋਕੀ ਅੱਕ ਤਰੱਕ ਕੇ ਬੈਠ ਗਏ ਆ।
ਮੈਡਮ ਜੀ, ਤੁਸੀਂ ਅੱਗੇ ਵੀ ਇਹਦੇ ਚੰਡੀਗੜ੍ਹ ਰੋਸ ਧਰਨਾ ਦਿੱਤਾ ਸੀ, ਹੋਰ ਕਈ ਥਾਂ ਦਿੱਤਾ, ਪਰ ਅਜੇ ਤੱਕ ਤੁਹਾਡੇ ਹੱਕ ਰਸੀ ਕਿਉਂ ਨਹੀਂ ਹੋ ਰਹੀ ਹੈ?
ਲਾਭਪਾਤਰੀ ਫੀਡ ਨਹੀਂ। ਸਾਰੇ ਸਰਕਾਰਾਂ ਹੀ ਇੰਨੀਆਂ ਬੇਈਮਾਨ ਆ। ਭਗਵੰਤ ਮਾਨ ਸਰਕਾਰ ਨੇ ਕਿਹਾ ਮੈਂ 5000 ਤਨਖਾਹ ਦੇ ਨਾਲ ਸੱਤਾ ਤੋਂ ਚੋਂ ਪਹਿਲੋਂ ਕਿਹਾ ਵੀ ਮੈਂ 5000 ਹੋਰ ਦਊਂਗਾ, ਉਹਨਾਂ ਨੇ 1 ਰੁਪਈਆ ਵੀ ਨਹੀਂ ਦਿੱਤਾ। ਉਲਟਾ ਅਧਿਕਾਰੀਆਂ ਨੂੰ ਮੋਬਾਈਲ ਨਹੀਂ ਜਦੋਂ ਸਾਨੂੰ ਮਿਲੇ ਤੇ ਅਧਿਕਾਰੀਆਂ ਨੂੰ ਕਹਿਤਾ ਇਹਨਾਂ ਦੇ ਪੈਸੇ ਜਿਹੜੇ ਆਉਂਦਾ 5000 ਉਹ ਵੀ ਡੱਕ ਲਓ। ਸਾਡੇ ਅਜਨਾਲੇ ਵਿੱਚ ਜਿਹੜਾ 5000 ਪੰਜਾਬ ਸਰਕਾਰ ਦਾ ਸੀ ਉਹ ਵੀ ਡੱਕਿਆ ਗਿਆ। ਕੱਲ੍ਹ ਅਸੀਂ ਉੱਥੇ ਆਪਣਾ ਰੋਸ ਧਰਨਾ ਪ੍ਰਗਟ ਕਰਕੇ ਆਏ ਹਾਂ।
ਉਹਨਾਂ ਨੇ ਕਈ ਇਹ ਵਾਅਦੇ ਕੀਤੇ ਸੀ ਇਹਨਾਂ ਦੇ ਨਾਲ ਵੀ ਅਸੀਂ ਹਰ ਤਰ੍ਹਾਂ ਦਾ ਬਦਲਾਅ ਕੀਤਾ, ਪਰ ਬਦਲਾਅ ਕਰਨ ਦੀ ਬਜਾਏ ਇਹਨਾਂ ਨੇ ਆਪਣੇ ਘਰ ਵਸਾਏ ਆ। ਕਈ ਐਮਐਲਏ ਦੇ ਵਿਆਹ ਨਹੀਂ ਹੋਏ, ਮੰਤਰੀ ਮੁੱਖ ਮੰਤਰੀ ਦਾ ਵਿਆਹ ਕਰਾ ਲਿਆ, ਪਰ ਇਹ ਬਦਲਾਅ ਜ਼ਰੂਰ ਹੋਇਆ।
Star TV news.